ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਜੀ sandhu badarpuria dairy farm ਦੇ ਵਿੱਚ। ਆਸ ਕਰਦੇ ਹਾਂ ਜੀ ਜੋ ਸਾਡੇ ਚੈਨਲ ਨਾਲ ਜੁੜੇ ਨੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਣ। ਪਹੁੰਚ ਚੁੱਕੇ ਮੰਡੀ ਜਗਰਾਉਂ ਤੇ ਮੰਡੀ ਦੇ ਤੋਹਫੇ ਸ਼ਾਨਦਾਰ ਕੁਆਲਿਟੀ ਵਾਲੇ ਤੁਹਾਨੂੰ ਵਿਖਾਉਂਦੇ ਪਏ ਆ। ਦੇਖੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਠੀਕ ਹੈ ਜੀ, ਬਾਕੀ ਮੁੱਲ ਸਭ ਕੁਝ ਪੁੱਛਦੇ ਆ। ਬਾਈ ਤੋਰ ਕੇ ਵਿਖਾਉਂਦਾ ਪਿਆ ਕਿੰਨਵਾਂ ਸੂਆ, ਕਿੰਨਾ ਦੁੱਧ ਭਰੂਗੀ, ਗੱਭਣ ਮੈਂਹ ਆ। ਠੀਕ ਹੈ ਜੀ, ਤੇ ਬਾਈ ਤੋਂ ਜਾਣਕਾਰੀ ਲੈਂਦੇ ਆ। ਤੇ ਫਰਜ਼ ਸਮਝ ਕੇ ਚੈਨਲ ਨੂੰ ਸਬਸਕ੍ਰਾਈਬ ਤੇ ਅੱਗੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਿਉਂਕਿ ਕਿਸੇ ਦਾ ਫਾਇਦਾ ਹੋ ਜਾਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਹੈ?
ਠੀਕ ਹੈ ਜੀ।
ਕੀ ਨਾਮ ਹੈ?
ਸੁਖਦੇਵ ਸਿੰਘ।
ਕਿਹੜਾ ਪਿੰਡ?
ਸਵੱਦੀ ਕਲਾਂ ਜੀ।
ਠੀਕ ਹੈ, ਤੇ ਮੋਬਾਈਲ ਨੰਬਰ ਕੀ ਆ ਜੀ ਦਾ?
9855 60861।
ਹਾਂਜੀ। ਠੀਕ ਹੈ, ਵਪਾਰ ਲੈਣ ਦਾ ਕਾਰੋਬਾਰ ਹੈ?
ਹਾਂਜੀ ਹਾਂਜੀ।
ਠੀਕ ਹੈ, ਇੱਕੋ ਮੱਝ ਲਿਆਏ ਤੇ ਹੋਰ ਵੀ?
ਇੱਕੋ ਹੀ ਲਿਆਏ ਸੀਗੇ, ਮੱਝਾਂ ਹੈਗੀਆਂ ਘਰੇ ਸੂਈਆਂ ਹੋਈਆਂ।
ਠੀਕ ਹੈ ਜੀ, ਤੇ ਕਿੰਨਵਾਂ ਸੂਆ ਹੈ ਜੀ?
ਇਹਦਾ ਤੀਸਰੇ ਸੂਏ ਸੂਣੀ ਆ।
ਅੱਛਾ ਜੀ, ਕਿੰਨੇ ਕੁ ਦੁੱਧ ਦੀ ਉਮੀਦ ਕਰਦੇ ਜੀ?
ਦੁੱਧ ਬਾਈ 20 ਕਿਲੋ ਹੈ ਥੱਲੇ, ਘਰ ਦੀ ਮੱਝ ਆ ਇਹ।
ਠੀਕ, ਖੋਲ ਕੇ ਤੋਰ ਕੇ ਕਿਹੜਾ ਵਿਖਾਈਏ, ਕਿਹੜਾ ਕਢਾਈਏ। 20 ਕਿਲੋ ਬਾਈ ਕਹਿੰਦਾ। ਠੀਕ ਹੈ ਜੀ, ਬਾਕੀ ਜਿਹੜਾ ਬਾਡੀ ਸਕੈਚ ਢਾਂਚਾ ਏ, ਇਹਨਾਂ ਨੂੰ ਆਂਦਾ ਵੀ ਕੁਛ ਨਹੀਂ। 20 ਕਿਲੋ ਜਿੱਦਾਂ ਥਣ ਲੇਵਾ ਵਲੈਤ ਨਾ ਗਾਈਆਂ ਕੋ ਮਾਰੀ ਬੈਠੀ ਕਰਮਾਂ ਵਾਲੀ, ਤੇ ਬਟਨਾਂ ਵਾਲਾ ਚੱਡਾ ਏ ਤੇ ਮੁਲਾਇਮ ਪਤਲੇ ਚੰਮਦੀ ਆ। ਠੀਕ ਹੈ ਜੀ, ਸਿੰਗ ਸੁੰਗ ਸੋਹਣਾ ਲੱਗਾ ਤੇ ਪੂਰੀ ਜ਼ਬਰਦਸਤ ਕਰ ਸਕਦੇ ਜੀ। ਥਣ ਲੇਵਾ ਤੇ 20 ਕਿਲੋ ਬਾਈ ਜਾਂਦਾ ਵਿਸ਼ਵਾਸ ਨਾਲ। ਬਾਈ ਕਿੰਨੇ ਦੀ ਦੇ ਦਾਂਗੇ ਆਪਾਂ?
ਮੁੱਲ ਤਾਂ ਕਰਦੇ ਆ ਬਾਈ 160 ਹੈ, 35,000 ਦੀ ਦੇਵਾਂਗੇ ਮੱਝ ਆਪਾਂ।
ਹੋਰ ਵੀ ਕਰ ਦਈਏ ਮਾਨਤਾਨ,
ਹੋਰ ਚੱਲ ਛੋਟ ਛੱਪਾ ਹੋ ਜਾਊਗਾ।
ਪੂਰੇ 30 ਦੀ ਕਰ ਦਈਏ।
30 ਦੇ ਦਾਂਗੇ ਯਾਰ।
ਤੇ ਨੰਬਰ ਦੱਸ ਦਿਓ ਆਪਣਾ, ਨੰਬਰ ਦੁਬਾਰਾ ਦੱਸਿਓ।
ਹੈਂ ਜੀ? 9855 60861।
ਠੀਕ ਹੈ, ਪਿੰਡ?
ਸਵੱਦੀ ਕਲਾਂ ਜੀ।
ਠੀਕ। ਲਓ ਭਾਈ ਮਿੱਤਰੋ, ਖਰੀਦਦਾਰੀ ਤੁਸੀਂ ਆਪ ਕਰ ਲਿਓ। ਬੰਬ ਪੀਸ ਆ, ਬੰਬ ਮੰਡੀ ਜਗਰਾਉਂ ਦੀ ਜਾਨ। ਠੀਕ ਹੈ, ਬਹੁਤ ਸੋਹਣੀ ਵਧੀਆ ਮੱਝ ਕੁਆਲਿਟੀ ਦੁੱਧ ਵਾਲੀ ਆ ਤੇ ਤਸੱਲੀ ਨਰਕ ਪਰ ਕਰਕੇ ਲੈ ਕੇ ਜਾਇਓ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ ਜੀ।